ਅ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਮੈਂ ਸਭ ਤੋਂ ਪਹਿਲਾਂ ਇਲਾਕੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਬਹੁਤ ਲਾਜ ਰੱਖੀ। ਜਿਹੜੀ ਸਾਡੀ ਨੰਗਲ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਸੜਕ ਸੀ, ਉਹ ਇਸ ਵਾਰੀ ਬਰਸਾਤਾਂ 'ਚ ਇੱਕਦਮ ਹੀ ਖੁੱਲ੍ਹ ਗਈ, ਅ, ਕਿਉਂਕਿ ਇੱਥੇ ਜਿਹੜਾ ਹੈ ਅ, ਅ, ਟੋਲ ਪਲਾਜ਼ਾ ਹੁੰਦਾ ਸੀ, ਉਹ ਬੰਦ ਕਰਤਾ ਤੇ ਰਿਪੇਅਰ ਨਾ ਹੋਣ ਕਰਕੇ ਤਿੰਨ ਚਾਰ ਮਹੀਨੇ ਬਹੁਤ ਔਖੇ ਨਿਕਲੇ। ਕਿਤੇ ਕਿਤੇ ਤਾਂ ਇੰਨੀ ਬੁਰੀ ਹਾਲਤ ਸੀ ਕਿ ਜਾਣਾ ਵੀ ਮੁਸ਼ਕਿਲ ਸੀ। ਇਲਾਕੇ ਦੇ ਸਾਰੇ ਅ, ਸਰਪੰਚ ਸਾਹਿਬਾਨਾਂ ਦੇ, ਨੌਜਵਾਨਾਂ ਨੇ, ਯੂਥ ਕਲੱਬਾਂ ਨੇ ਮੇਰੀ ਬਹੁਤ ਇੱਜ਼ਤ ਰੱਖੀ। ਅ, ਔਖਾ ਸਮਾਂ ਤੁਸੀਂ ਕਢਾਇਆ, ਮਿੱਟੀ ਪਾ ਕੇ, ਜਿਵੇਂ ਮਰਜ਼ੀ ਪੈਚ ਲਾ ਕੇ। ਹੁਣ ਇਹਦਾ ਜਿਹੜਾ ਹੈ ਟੈਂਡਰ ਵੀ ਹੋ ਗਿਆ ਤੇ ਕੰਪਨੀ ਵੀ ਆ ਗਈ ਤੇ ਅੱਜ ਡੇਢ ਕਿਲੋਮੀਟਰ ਸੜਕ ਜਿਹੜੀ ਹੈ ਉਹ ਰਿਪੇਅਰ ਵੀ ਹੋ ਗਈ। ਅਗਲੇ ਦਸ ਬਾਰਾਂ ਦਿਨ ਚ ਐਨ ਸੜਕ ਜਿਹੜੀ ਓਕੇ ਹੋ ਜਾਊਗੀ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ, ਤੁਸੀਂ ਲਾਜ ਰੱਖੀ ਆਪਣੇ ਭਰਾ ਦੀ। ਤੇ ਜਿਨ੍ਹਾਂ ਜਿਨ੍ਹਾਂ ਰਾਹਗੀਰਾਂ ਨੂੰ ਤਕਲੀਫ ਆਈ ਵੀ ਦੋ ਮਹੀਨੇ ਸਾਹਮਣਾ ਕਰਨਾ ਪਿਆ, ਅ, ਮੈਂ ਉਹਨਾਂ ਤੋਂ ਮਾਫੀ ਵੀ ਮੰਗਦਾ, ਪਰ ਇਹ ਤਿੰਨ ਚਾਰ ਮਹੀਨੇ ਤੱਕ ਪਹਿਲਾਂ ਇਹ ਐਨ ਸੜਕ ਠੀਕ ਸੀ, ਅਚਾਨਕ ਇੱਕਦਮ ਦਿੱਕਤ ਆ ਗਈ, ਪਰ ਤੁਸੀਂ ਸਭ ਨੇ ਸਾਥ ਦਿੱਤਾ, ਤੁਸੀਂ ਅ, ਜਿਹੜੇ ਇਸ ਕਰਕੇ ਆਪ ਸਭ ਦਾ ਬਹੁਤ ਧੰਨਵਾਦ। ਦਸ ਬਾਰਾਂ ਦਿਨ ਦੀ ਹੋਰ ਗੱਲ ਹੈ, ਰੋਜ਼ ਡੇਢ ਤੋਂ ਦੋ ਕਿਲੋਮੀਟਰ ਦਾ ਏਰੀਆ ਕਵਰ ਕਰੀ ਜਾਵਾਂਗੇ ਤੇ ਐਨ ਸੜਕ ਜਿਹੜੀ ਹੈ ਅੱਜ ਅਸੀਂ ਇੱਧਰੋਂ ਗੰਗੂਵਾਲ ਤੋਂ ਸ਼ੁਰੂ ਕਰਕੇ ਅਨੰਦਪੁਰ ਸਾਹਿਬ ਤੱਕ ਤੇ ਰੋਜ਼ ਜਿਹੜਾ ਹੈ ਕਵਰ ਕਰੀ ਜਾ ਰਹੇ ਹਾਂ। ਆਪ ਜੀ ਦਾ ਧੰਨਵਾਦ।